ਇਹ ਪੈਸਕੰਡ ਪ੍ਰੋਜੈਕਟ ਹੈ ਤਾਂ ਉਸਾਰੇ ਨਤੀਜੇ ਆਉਂਦੇ ਜਿਆ। ਐਸੀ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦੇ ਆ ਕਿ ਜੋ ਪੰਜਾਬ ਸਰਕਾਰ ਵੱਲੋਂ ਨਸ਼ੇ ਜੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਗਿਆ ਉਸ ਦੇ ਤਹਿਤ ਮਾਨ ਜੋ ਸਰ ਗੁਰਪ੍ਰਸਾਦ ਸਿੰਘ ਜੀ ਪੁਲਿਸ ਕਮਿਸ਼ਨਰ ਪੁਲਿਸ ਅਨੁਸਾਰ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤਹਿਤ ਸਾਡੇ ਕਾਨਾ ਸਦਰ ਦੇ ਐਸ ਐਚਓ ਹਰ ਸੰਦੀਪ ਅਤੇ ਉਹਨਾਂ ਦੀ ਟੀਮ ਵੱਲੋਂ ਕੱਲ ਇੱਕ ਜਿਹੜਾ ਜਿਹੜਾ ਸਰਚ ਚੱਲਦੀ ਆ ਨਸ਼ਿਆਂ ਦੇ ਵਿਰੁੱਧ ਉਹਦੇ ਤਹਿਤ ਕੱਲ ਤਿੰਨ ਬੰਦੇ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ ਜਿਨ੍ਹਾਂ ਵਿੱਚ ਇੱਕ ਜੈਂਟਸ ਆ ਹਰਪ੍ਰੀਤ ਸਿੰਘ ਉਰਫ ਹਰਪ੍ਰਤਾਪ ਉਰਫ ਹੈਪੀ ਅਤੇ ਇੱਕ ਲੇਡੀ ਆ ਤ੍ਰਿੰਕਾ ਪਤਨੀ ਹਰਪ੍ਰੀਤ ਸਿੰਘ ਤੇ ਸ਼ਿਲਪਾ ਪਤਨੀ ਮੇਰ ਸਕੰਦਰ ਸਿੰਘ ਜੋ ਇਹ ਜਿਹੜੇ ਆ ਨਸ਼ਾ ਦਿਲਾਵਾ ਵੇਚਣ ਦਾ ਕੰਮ ਕਰਦੇ ਆ ਔਰ ਇਹ ਪੁਰੀਆਂ ਬਣਾ ਰਹੇ ਸੀ ਜਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕਰਕੇ ਇਹਨਾਂ ਨੂੰ ਕਵਸਤਾਰ ਕੀਤਾ ਇਹਨਾਂ ਦੇ ਕੋਲੋਂ 260 ਗ੍ਰਾਮ ਜਿਹੜੀ ਹੇਰਨ ਬਰਾਮਦ ਹੋਈ ਹੈ ਅਤੇ 5290 ਰੁਪਏ ਡਰਗ ਮਨੀ ਜਿਹੜਾ ਨੇ ਕਿ ਵੇਚ ਕੇ ਸੇਲ ਕੀਤੇ ਪੈਸੇ ਜਿਹੜੇ ਸੀ ਉਹ ਇਹਨਾਂ ਕੋਲੋਂ ਜਿਹੜੇ ਬਰਾਮਦ ਕੀਤੇ ਗਏ ਜਿਸ ਦੇ ਤਹਿਤ ਮਕਦਮਾ ਨੰਬਰ 95 ਮਿਤੀ 19 2025 ਅੰਡਰ ਸੈਕਸ਼ਨ 25 21C 27A 61 ਐਨਡੀ ਪੇਸਟ थाना सदर ਤੇ ਦਰਜ ਸਿੱਟਾ ਗਿਆ ਸੀ ਜਿੰਨਾ ਦੀ ਇੰਟਰੋਗੇਸ਼ਨ ਕੀਤੀ ਗਈ ਅਤੇ ਅੱਜ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ ਜਿਸ ਦੇ ਤਹਿਤ ਉਹ ਇਸ ਮਾਨ ਜਿਹੜਾ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਗਾ ਕਿਨੂੰ ਕਿਨੂੰ ਇਹ ਅੱਗੇ ਸਪਲਾਈ ਕਰਦੇ ਸੀ ਇਹ ਸਾਰੇ ਚੇਨ ਜਿਹੜੇ ਆ ਉਹਨੂੰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਇਹ ਥਾਣੇ ਸਦਰ ਦੀ ਬੜੀ ਵੱਡੀ ਕਾਮਯਾਬੀ ਹੈ ਕਿਉਂਕਿ ਇਹ ਜਿਹੜੇ ਸੀ ਇਹਨਾਂ ਬਾਰੇ ਕਾਫੀ ਲੋਕਾਂ ਵੱਲੋਂ ਸ਼ਿਕਾਇਤ ਆ ਰਹੀ ਸੀ ਕਿ ਇਹ ਜਿਹੜੇ ਆ ਮਹੱਲੇ ਦੇ ਵਿੱਚ ਨਸ਼ਾ ਵੇਚਣ ਦੇ ਆਦੀ ਨੇ ਔਰ ਇਹ ਲੋਕਾਂ ਦੀ ਜਵਾਨੀ ਨੂੰ ਜਿਹੜੇ ਆ ਇਹ ਨੌਜਵਾਨਾਂ ਨੂੰ ਜਿਹੜੇ ਗਲਤ ਪਾਸੇ ਲਾ ਰਹੇ ਆ ਜੋ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਜਿਹੜਾ ਗੁਰਦੁਆਰਾ ਢੁੰਮ ਹੈ ਉਹ ਸੀਰੀਏ ਦੇ ਵਿੱਚ ਲੋਕਾਂ ਨੇ ਕਾਫੀ ਜਿਹੜਾ ਸੁੱਖ ਦਾ ਸਾਧਿਆ ਵਾ ਔਰ ਇਹਨਾਂ ਦੇ ਕੋਲੋਂ ਹੋਰ ਵੀ ਜਿਹੜੇ ਅੱਗੇ ਜਿਹੜੀ ਆ ਇੰਟਰੋਗੇਸ਼ਨ ਜਿਹੜੀ ਆ ਪੁੱਛ ਕੇ ਜਿਹੜੀ ਆ